ਕਸਬੇ ਮਜੀਠਾ ਦੇ ਨਜ਼ਦੀਕੀ ਪੈਂਦੇ ਪਿੰਡ ਥਰੀਏਵਾਲ ਦੇ ਵਸਨੀਕ ਸੰਦੀਪ ਕੁਮਾਰ ਪੁੱਤਰ ਦਰਸ਼ਨ ਲਾਲ ਉੱਪਰ ਕੁਝ ਮੋਟਰਸਾਈਕਲ ਅਤੇ ਕਾਰ ਸਵਾਰ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮੌਕੇ ਪੀੜਤ ਸੰਦੀਪ ਕੁਮਾਰ ਨੇ ਦੱਸਿਆ ਕਿ ਜਦੋਂ ਉਹ ਘਰੇਲੂ ਕੰਮ ਲਈ ਜਾ ਰਿਹਾ ਸੀ, ਜਦ ਉਹ ਨਹਿਰੀ ਪੁਲ ਥਰੀਏਵਾਲ ਤੇ ਪੁੱਜਾ ਤਾਂ ਉੱਥੇ ਪਹਿਲੇ ਹੀ ਖੜ੍ਹੇ ਤਿੰਨ ਮੋਟਰਸਾਈਕਲ ਅਤੇ ਇੱਕ ਕਾਰ ਤੇ ਸਵਾਰ ਵਿਅਕਤੀਆਂ ਵੱਲੋਂ ਮੇਰੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਮੇਰੀ ਕਾਰ ਨੂੰ ਰਸਤੇ ਵਿੱਚ ਰੋਕ ਕੇ ਭੰਨ-ਤੋੜ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੇ ਮੈਂ ਆਪਣੀ ਕਾਰ ਭਜਾ ਲਈ ਅਤੇ ਕਾਰ ਖੇਤਾਂ ਵਿੱਚ ਪਲਟ ਗਈ। ਇੰਨੇ ਨੂੰ ਰੌਲਾ ਸੁਣ ਕੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਹਮਲਾਵਰ ਆਪਣੇ ਆਪਣੇ ਵਹੀਕਲਾਂ ਤੇ ਸਵਾਰ ਹੋ ਭੱਜ ਗਏ। ਇਸ ਸਬੰਧੀ ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਮਜੀਠਾ ਜਸਪਾਲ ਸਿੰਘ, ਐਸਐਚਓ ਲਖਵਿੰਦਰ ਸਿੰਘ ਤੇ ਐਸਆਈ ਹਰਵੰਸ ਸਿੰਘ, ਪੁਲਿਸ ਚੌਂਕ ਭੰਗਾਲੀ ਕਲਾਂ ਆਦਿ ਪੁਲਿਸ ਚ ਪਾਰਟੀ ਮੌਕੇ ਤੇ ਪੁੱਜ ਗਈ ਅਤੇ ਪੀੜਤ ਨੂੰ ਭਰੋਸਾ ਦਿਵਾਇਆ ਕਿ ਮੁਕੱਦਮਾ ਦਰਜ ਕਰਕੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਮਜੀਠਾ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਸਰ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੰਦੀਪ ਕੁਮਾਰ ਜੀ, ਸਨ ਆਫ ਸ੍ਰੀ ਦਰਸ਼ਨ ਲਾਲ, ਪਿੰਡ ਥਰੀਏਵਾਲ।
ਜੀ, ਕੀ ਮਸਲਾ ਤੁਹਾਡਾ ਜੀ?
ਮਸਲਾ ਇਦਾਂ ਸੀ ਜੀ, ਪਹਿਲਾਂ 6 ਤਰੀਕ ਨੂੰ ਸਾਡੇ ਘਰ ਜਗਰਾਤਾ ਸੀਗਾ ਤੇ ਇੱਕ ਮੁੰਡਾ ਇੱਥੋਂ ਜੱਜ ਸਿੰਘ, ਸਨ ਆਫ ਜਗਤਾਰ ਸਿੰਘ, ਪਿੰਡ ਥਰੀਏਵਾਲ ਦਾ ਹੀ, ਹੁਣ ਇਸ ਵੇਲੇ ਉਹ ਰੋੜੀ ਰਹਿੰਦਾ ਵਾ ਮਜੀਠੇ।
ਅੱਛਾ ਜੀ।
ਉਹ 2 ਵਜੇ ਰਾਤ ਆਇਆ, ਪਹਿਲਾਂ ਉਹਨੇ ਆ ਕੇ ਪਟਾਕੇ ਮਾਰੇ ਬੁਲਟ ਦੇ।
ਹਾਂਜੀ।
ਫੇਰ ਆਇਆ, ਫਿਰ ਉਹਨੂੰ ਸਮਝਾ ਕੇ ਭੇਜਿਆ, ਫੇਰ ਆਇਆ। ਫੇਰ ਉਹਨੇ ਪਟਾਕੇ ਮਾਰੇ। ਤਿੰਨ ਵਾਰੀ ਉਹਨੂੰ ਸਮਝਾਉਣ ਤੇ ਨਹੀਂ ਉਹ ਟਲਿਆ।
ਅੱਛਾ ਜੀ।
ਤੇ ਚੌਥੀ ਵਾਰੀ ਆਇਆ ਤੇ ਚੌਥੀ ਵਾਰੀ ਸ਼ਰਾਬ ਉਹਨੇ ਪੀਤੀ ਹੋਈ ਤੇ ਸਿੱਧਾ ਅੰਦਰ ਆ ਗਿਆ ਘਰ ਦੇ।
ਅੱਛਾ।
ਘਰ ਦੇ ਜਦੋਂ ਅੰਦਰ ਆਇਆ ਜੀ, ਇਹਨਾਂ ਵੀ ਸਮਝਾਇਆ, ਉਹ ਫੇਰ ਨਹੀਂ ਸਮਝਿਆ, ਫੇਰ ਉਹਨੂੰ ਉਹਦੇ ਦੋ ਚਾਰ ਚਪੇੜਾਂ ਮਾਰਤੀਆਂ ਵਾ। ਚਪੇੜਾਂ ਮਾਰ ਕੇ ਫਿਰ ਸਾਡਾ ਜੀ ਰਾਜੀਨਾਮਾ ਹੋ ਗਿਆ ਵਾ 3 ਦਿਨ।
ਕੀ ਪ੍ਰੋਗਰਾਮ ਜੀ?
ਸਾਡੇ ਘਰ ਜਗਰਾਤਾ ਸੀਗਾ ਜੀ।
ਹਾਂਜੀ।
ਹਾਂਜੀ।
ਅੱਛਾ।
3 ਦਿਨ ਬਾਅਦ ਰਾਜੀਨਾਮਾ ਹੋ ਗਿਆ ਵਾ। ਰਾਜੀਨਾਮਾ ਹੋਣ ਤੋਂ ਬਾਅਦ ਉਹਨੇ ਅਗਲੇ ਦਿਨ ਫੇਰ ਮੈਨੂੰ ਮੁੰਡੇ ਪਵਾਏ ਆ ਜੀ। ਇਹ ਮਾਮਲਾ ਜਿਹੜਾ ਵਾ ਅਸੀਂ ਇੱਥੇ ਨਹੀਂ ਦਿੱਤਾ, ਅਸੀਂ ਗਏ ਹਾਂ ਡੀਐਸਪੀ ਸਾਹਿਬ ਕੋਲ ਮਜੀਠੇ। ਉਹਨਾਂ ਨੇ ਇਹਦੇ ਇੱਥੇ ਚੌਂਕੀਦਾਰ ਇੰਚਾਰਜ ਨੂੰ ਕੀਤਾ ਫੋਨ ਵੀ ਕਰੋ ਕੋਈ ਕਾਰਵਾਈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਚੌਂਕੀ ਇੰਚਾਰਜ ਨੇ ਮੋਟੇ ਪੈਸੇ ਖਾਧੇ ਆ ਜੀ ਇਹਨਾਂ ਕੋਲੋਂ। ਮੇਰੇ ਕੋਈ ਬੰਦੇ ਨਾਲ ਫੋਨ ਕਰਦੇ ਵੀ ਤੁਸੀਂ ਕਾਰਵਾਈ ਨਹੀਂ ਕਰਦੇ, ਤਾਂ ਉਹ ਉਹਨਾਂ ਦੀ ਸਪੋਰਟ ਪੂਰਾ ਕਰਨ ਡਿਆ ਜੀ ਜਿਹੜੇ ਚੌਂਕੀ ਇੰਚਾਰਜ।
ਜਿੱਦਾਂ ਜਗਰਾਤਾ ਕਿਹੜੀ ਤਰੀਕ ਤੇ ਸੀ?
6 ਤਰੀਕ ਨੂੰ ਜਗਰਾਤਾ ਸੀਗਾ ਜੀ।
6 ਤਰੀਕ ਨੂੰ, ਤੇ 6 ਤਰੀਕ ਨੂੰ ਪਟਾਕੇਬਾਜ਼ੀ ਜੀ?
ਹਾਂਜੀ, ਹਾਂਜੀ, ਉਹਨੇ ਬੁਲਟ ਤੇ ਪਟਾਕੇ ਮਾਰਦਾ ਸੀਗਾ ਸਾਡੇ।
ਤੇ ਉਹਦੇ ਵਿਰੋਧ ਚ ਫਿਰ ਤੁਸੀਂ ਕੀ ਉਹਦੇ ਨਾਲ ਕੋਈ ਮਿਸਬਿਹੇਵ ਕੀਤਾ?
ਨਹੀਂ, ਨਹੀਂ ਜੀ, ਉਹਨੂੰ ਫੇਰ ਸਮਝਾ ਕੇ ਭੇਜਿਆ ਸੀਗਾ ਵੀ ਇੱਕ ਦੋ ਚਲੋ ਚਪੇੜਾਂ ਮਾਰਤੀਆਂ ਹੋਣਗੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਹਾਂਜੀ।
ਤੇ ਫਿਰ ਅੱਜ ਕੀ ਮਸਲਾ?
ਅੱਜ ਮੈਂ ਆਪਣੇ ਘਰੋਂ ਕੰਮ ਤੇ ਚੱਲਿਆ ਸੀਗਾ ਜੀ। ਮੇਰੇ ਇੱਥੇ ਨਹਿਰ ਦੇ ਪੁਲ ਤੇ ਥਰੀਏਵਾਲ ਤਿੰਨ ਮੋਟਰਸਾਈਕਲ ਸੀਗੇ ਜਿਨ੍ਹਾਂ ਤੇ ਤਿੰਨ ਤਿੰਨ ਮੁੰਡੇ ਸਵਾਰ ਸੀਗੇ। ਇੱਕ ਇੰਡੀਕਾ ਗੱਡੀ ਸੀਗੀ ਵਿਸਟਾ, ਜਿਹਦੇ ਵਿੱਚ ਨੰਗੀਆਂ ਕਿਰਪਾਨਾਂ ਤੇ ਹਾਕੀਆਂ ਲੈ ਕੇ ਮੁੰਡੇ ਖੜ੍ਹੇ ਸੀਗੇ। ਉਹਨਾਂ ਆ ਕੇ ਮੇਰੀ ਗੱਡੀ ਡੱਕੀ ਆ ਤੇ ਮੈਂ ਗੱਡੀ ਪਛਾਂਹ ਨੂੰ ਭਜਾਈ ਆ ਤੇ ਪਛਾਂਹ ਨੂੰ ਭਜਾਉਂਦਿਆਂ ਭਜਾਉਂਦਿਆਂ ਗੱਡੀ ਮੇਰੀ ਡਿੱਗ ਪਈ ਪੈਲੀ ਦੇ ਵਿੱਚ। ਗੱਡੀ ਪੈਲੀ ਡਿੱਗਣ ਦੇ ਨਾਲ ਤੇ ਮੈਂ ਗੱਡੀ ਪਲਟੀ ਨਹੀਂ ਆ, ਮੈਂ ਗੱਡੀ ਕਣਕ ਦੇ ਵਿੱਚ ਭਜਾਈ ਤੇ ਮੇਰੇ ਮਗਰ ਉਹ ਆਹ ਵੇਖੋ ਜੀ ਕਿਰਪਾਨਾਂ ਲੈ ਕੇ, ਨੰਗੀਆਂ ਕਿਰਪਾਨਾਂ ਉਹਨੇ ਮੇਰੇ ਮਾਰੀਆਂ, ਮੇਰੇ ਗੱਡੀ ਦੇ ਸ਼ੀਸ਼ੇ ਸਾਰੇ ਤੋੜੇ ਆ।
ਹਾਕੀਆਂ ਲੈ ਕੇ ਮੇਰੇ ਮਗਰ ਭੱਜੇ ਆ।
ਉਹ ਕਿੰਨੇ ਜਣੇ ਸੀ?
ਉਹ 8 ਤੋਂ 9 ਜਣੇ ਸੀਗੇ।
ਤੇ ਤੁਸੀਂ ਕਿੰਨੇ ਹੋ?
ਮੈਂ ਇਕੱਲਾ ਸੀ।
ਅੱਛਾ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਹੁਣ ਤੁਸੀਂ ਕੀਤਾ ਜੀ ਸੂਚਿਤ ਕੋਈ ਚੌਂਕੀ ਇੰਚਾਰਜ ਨੂੰ, ਪੁਲਿਸ ਪਹੁੰਚੀ?
ਚੌਂਕੀ ਇੰਚਾਰਜ 112 ਤੇ ਫੋਨ ਕੀਤਾ ਸੀਗਾ। ਚੌਂਕੀ ਇੰਚਾਰਜ ਤੇ ਸਾਡੀ ਸੁਣਦਾ ਹੀ ਨਹੀਂ ਹੈ ਜੀ।
ਅੱਛਾ ਜੀ।
ਬਿਲਕੁਲ ਵੀ ਨਹੀਂ ਸੁਣਦਾ। ਇਹਨੇ ਪੈਸੇ ਕੱਢੇ ਮੋਟੇ ਉਹਨਾਂ ਕੋਲੋਂ।
ਤੇ ਕੀ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਕਿਉਂਕਿ ਮੈਂ ਕਾਰੋਬਾਰ ਵਾਲਾ ਬੰਦਾ, ਮੈਂ ਇਕੱਲੇ ਨੇ ਵੀ ਬਾਹਰ ਜਾਣਾ ਹੁੰਦਾ ਆ, ਮੇਰੇ ਨਾਲ ਕੋਈ ਫੋਰਸ ਤੇ ਹੈ ਨਹੀਂ ਹੈ।
ਜੀ।
ਇਸ ਮੁੰਡੇ ਕੋਲ ਨਜਾਇਜ਼ ਰਿਵਾਲਵਰ ਵੀ ਹੈਗਾ ਵਾ, ਇੱਕ ਨਹੀਂ ਪਤਾ ਨਹੀਂ ਕਿੰਨੇ ਗਿਆ।
ਅੱਛਾ ਜੀ।
ਉਹਦੇ ਨਾਲ ਵੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਵੀ।
ਹੁਣ ਜਦੋਂ ਹਮਲਾ ਕੀਤਾ ਜੀ, ਹੁਣ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹੁਣ ਉਹਨਾਂ ਕੋਲ ਕਿਰਪਾਨਾਂ ਸੀਗੀਆਂ, ਇੱਕ ਨੇ ਰਿਵਾਲਵਰ ਵੀ ਕੱਢਿਆ ਪਰ ਉਹਨੇ ਗੋਲੀ ਨਹੀਂ ਚਲਾਈ।
ਠੀਕ ਹੈ ਜੀ। ਕੀ ਇਨਸਾਫ ਚਾਹੁੰਦੇ ਹੋ?
ਦੇਖੋ ਜੀ, ਮੈਂ ਇਕੱਲਾ ਕਾਰੋਬਾਰ ਤੇ ਜਾਣ ਵਾਲਾ ਬੰਦਾ ਆ, ਆਪਣੀ ਮਿਹਨਤ ਕਰੀਦੀ ਆ। ਮੈਨੂੰ ਇਹਨਾਂ ਤੋਂ ਡਰ ਆ ਜਾਨੀ ਨੁਕਸਾਨ ਦਾ।
ਕੀ ਉਹ ਕਿਸ ਤਰ੍ਹਾਂ ਨਾਲ ਬਲੌਕ ਕਰਦੇ ਨੇ? ਕੋਈ ਇਹੋ ਜਿਹਾ ਕੋਈ ਮਸਲਾ ਕੀ, ਕੌਣ ਨੇ ਉਹ?
ਮਸਲਾ ਕੁਝ ਨਹੀਂ ਜੀ, ਬਾਹਰੋਂ ਮੁੰਡੇ ਉਹਨੇ ਪਾਉਣ ਡਿਆ ਮੈਨੂੰ ਬਾਰ-ਬਾਰ।
ਠੀਕ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਤੇ ਹਮਲਾ ਹੋਇਆ ਵਾ, ਮੌਕੇ ਦੇ ਉੱਤੇ ਗਿਆ ਜੀ ਉਸ ਟਾਈਮ ਹੀ ਤੇ, ਲੇਕਿਨ ਫਿਰ ਵੀ ਆਪਣੇ ਤਫਤੀਸ਼ ਚੱਲਣ ਡਈ ਆ। ਅਸੀਂ ਉਹਨਾਂ ਦੇ ਖਿਲਾਫ ਨਾ ਪਰਚਾ ਦੇਣ ਲੱਗੇ ਆ ਜੀ।
ਜੀ ਜੀ, ਰੰਜਿਸ਼ ਕੀ ਸਾਹਮਣੇ ਆਈ ਹੈ ਜੀ?
ਰੰਜਿਸ਼ ਉਹਨਾਂ ਨਾਲ ਥੋੜੇ ਦਿਨ ਪਹਿਲਾਂ ਜਗਰਾਤਾ ਕਰਾਇਆ ਸੀਗਾ ਤੇ ਉਹ ਸ਼ਰਾਬ ਪੀ ਕੇ ਉਹਨਾਂ ਦੇ ਘਰ ਚਲਾ ਗਿਆ ਕਿਤੇ, ਤੇ ਉਸੇ ਰੰਜਿਸ਼ ਨੂੰ ਲੈ ਕੇ ਤੇ ਫਿਰ ਇਹਨਾਂ ਦੀ ਆਪਸ ਵਿੱਚ ਤੂ ਤੂ ਮੈਂ ਮੈਂ ਹੋਈ ਹੈ।
ਜੀ, ਉਹਨਾਂ ਦਾ ਨਾਮ ਦੱਸ ਦਿਓ ਜੀ ਜਿਨ੍ਹਾਂ ਨੇ
ਉਹ ਜੱਜ ਸਿੰਘ ਐਂਡ ਪਾਰਟੀ ਹੈ।
ਜਿਨ੍ਹਾਂ ਨੇ ਹਮਲਾ ਕੀਤਾ।
ਜਿਨ੍ਹਾਂ ਹਮਲਾ ਕੀਤਾ, ਜੱਜ ਸਿੰਘ ਪੁੱਤਰ ਜਗਤਾਰ ਸਿੰਘ।
ਹਾਂਜੀ।
ਉਹਨਾਂ ਨੇ ਹਮਲਾ ਕੀਤਾ, ਉਹਦੇ ਨਾਲ ਆਪਣੇ 8-10 ਬੰਦੇ ਸੀਗੇ।
ਇਹ ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਵੱਲੋਂ ਕੁਝ ਦੋਸ਼ ਲਾਏ ਗਏ ਜੀ ਆਪ ਜੀ ਉੱਪਰ ਕਿ ਇਹਨਾਂ ਦੀ ਦੂਜੀ ਧਿਰ ਦੇ ਨਾਲ ਕੋਈ ਮਿਲੀ ਭੁਗਤ ਹੈ। ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਇਹਨਾਂ ਨੇ ਜਦੋਂ ਇਹਨਾਂ ਦਾ ਰਾਜੀਨਾਮਾ ਵੀ ਪਹਿਲਾਂ ਕਰਵਾਇਆ ਸੀਗਾ, ਇਹਨਾਂ ਖੁਦ 15-20 ਬੰਦਿਆਂ ਨੇ ਸਾਈਨ ਕੀਤੇ ਆ। ਇਹਨਾਂ ਦੇ ਮਤਲਬ ਤੁਹਾਨੂੰ ਪਤਾ ਹੀ ਹੈ, ਜੋ ਮਰਜ਼ੀ ਵੀ ਬਾਅਦ ਚ ਕਹਿ ਦੇਣ, ਲੇਕਿਨ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ। ਅਸੀਂ ਤੇ ਨੌਕਰੀ ਨੂੰ ਸਾਹਮਣੇ ਰੱਖ ਕੇ ਤੇ ਫਿਰ ਚੱਲਦੇ ਹਾਂ ਜੀ।
ਸਰ, ਅੱਜ ਜੋ ਤੁਸੀਂ ਮੌਕੇ ਤੇ ਪਹੁੰਚੇ ਹੋ, ਮੌਕੇ ਤੇ ਵਾਰਦਾਤ ਹੋਈ ਸੋ ਤੇ ਕੀ ਪਾਇਆ ਗਿਆ ਜੀ ਉਸ ਵਕਤ?
ਅਸੀਂ ਉੱਥੇ ਵੇਖਿਆ ਜੀ, ਮਤਲਬ ਉੱਥੋਂ ਦੇ ਹਾਲਾਤ ਵੇਖੇ ਨੇ ਤੇ ਜਿਹੜੇ ਆਪਣੇ ਸੀਸੀਟੀਵੀ ਕੈਮਰੇ ਨੇ ਉਹ ਖੰਗਾਲੇ ਜਾ ਰਹੇ ਨੇ ਤੇ ਫਿਰ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।
ਹਮਲੇ ਦੇ ਵਿੱਚ ਸਰ ਕਿਹੜੇ ਹਥਿਆਰ ਵਰਤੇ ਗਏ ਜੀ?
ਹਮਲੇ 'ਚ ਦਾਤਰ ਕਿਰਪਾਨਾਂ ਜੀ।
ਠੀਕ ਹੈ ਜੀ, thank you.